ਵੱਖ-ਵੱਖ ਧਰਮਾਂ ਦੇ ਵਿੱਚ ਹੁੰਦੀਆਂ ਬੇਅਦਬੀਆਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਬੇਅਦਬੀ ਕਾਨੂੰਨ ਨੂੰ ਕੈਬਨਿਟ ਦੇ ਵਿੱਚ ਹਰੀ ਝੰਡੀ ਦੇ ਦਿੱਤੀ ਹੈ। ਇਸ ਨੂੰ ਲਾਗੂ ਵੀ ਕਰ ਦਿੱਤਾ ਜਾਵੇਗਾ। ਸੋ ਪ੍ਰਭਾਵਿਤ ਇਸ ਦੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਵੱਲੋਂ ਇਸ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਉਧਰ ਸ਼ਾਹੀ ਇਮਾਮ ਮੌਲਾਨਾ ਉਸਮਾਨ ਰਹਿਮਾਨ ਲੁਧਿਆਣਵੀ ਨੇ ਇਸ ਬੇਅਦਬੀ ਕਾਨੂੰਨ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ, ਮਾਨ ਸਰਕਾਰ ਦੇ ਵੱਲੋਂ ਇਹ ਲਿਆ ਗਿਆ ਉਪਰਾਲਾ ਚੰਗਾ ਹੈ। ਉਹਨਾਂ ਕਿਹਾ, ਦੇਰ ਆਏ ਦਰੁਸਤ ਆਏ, ਲੇਕਿਨ ਸਰਕਾਰ ਨੇ ਇਸ ਨੂੰ ਇੰਪਲੀਮੈਂਟ ਕਰਕੇ ਧਾਰਮਿਕਤਾ ਨੂੰ ਬਚਾਉਣ ਦਾ ਕੰਮ ਕੀਤਾ ਹੈ। ਉਹਨਾਂ ਕਿਹਾ, ਜੋ ਲੋਕ ਬੇਅਦਬੀਆਂ ਕਰਦੇ ਸੀ, ਉਹਨਾਂ ਲਈ ਇਹ ਸਖਤ ਕਾਨੂੰਨ ਹੈ। ਇੰਨਾ ਹੀ ਨਹੀਂ, ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਵੱਲੋਂ ਪਹਿਲਾਂ ਬੇਅਦਬੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਵੀ ਇਸ ਕਾਨੂੰਨ ਅਧੀਨ ਸ਼ਾਮਲ ਕਰਕੇ ਬਣਦੀਆਂ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ।
ਪੰਜਾਬ ਜਿਹੜਾ ਹੈ, ਪਿਛਲੇ ਇੱਕ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਿਹਾ ਸੀਗਾ ਕਿ ਬੇਅਦਬੀਆਂ ਦੇ ਉੱਤੇ ਕੋਈ ਢੁਕਵਾਂ ਕਾਨੂੰਨ ਜਿਹੜਾ ਬਣਾਇਆ ਜਾਏ। ਸ਼ਾਇਦ ਕੁਝ ਲੋਕ ਜਾਣਦੇ ਨਹੀਂ ਕਿ ਪਹਿਲਾਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ, ਲੇਕਿਨ ਉਹ ਕਦੀ ਵੀ ਵਿਧਾਨ ਸਭਾ ਤੱਕ ਨਹੀਂ ਪਹੁੰਚ ਸਕੀਆਂ। ਮੈਂ ਪਹਿਲੀ ਗੱਲ ਤਾਂ ਇਹ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਜਿਹੜੇ ਬੇਅਦਬੀ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸੰਜੀਦਗੀ ਦਿਖਾਈ, ਇਹਦਾ ਮੁਸੱਵਦਾ ਤਿਆਰ ਕੀਤਾ ਗਿਆ, ਕਿਉਂਕਿ ਪਿੱਛੇ ਦਿਨੀ ਸਰਵ ਧਰਮਾਂ ਦੀ ਇੱਕ ਇਜਲਾਸ ਜਿਹੜਾ ਸਮਾਣੇ ਦੇ ਵਿੱਚ ਹੋਇਆ ਸੀ, ਮੈਂ ਵੀ ਉਹ 'ਚ ਸ਼ਾਮਲ ਹੋਇਆ ਔਰ ਸਰਕਾਰ ਨੂੰ ਮੰਗ ਕੀਤੀ ਸੀ। ਉੱਥੇ ਅਮਨ ਅਰੋੜਾ ਜੀ ਨੇ ਸਾਨੂੰ ਇਹ ਕਿਹਾ ਸੀ ਕਿ ਜਲਦੀ ਬੇਅਦਬੀ ਦਾ ਕਾਨੂੰਨ ਜਿਹੜਾ ਅਸੀਂ ਲੈ ਕੇ ਆਵਾਂਗੇ। ਔਰ ਅੱਜ ਉਹ ਜਦ ਬੇਅਦਬੀ ਕਾਨੂੰਨ ਆਪਣੇ ਕੈਬਨਿਟ 'ਚ ਪਾਸ ਹੋ ਗਿਆ ਔਰ ਉਸ ਤੋਂ ਬਾਅਦ ਵਿਧਾਨ ਸਭਾ 'ਚ ਪਾਸ ਹੋਣ ਲਈ ਅੱਜ ਉੱਤੇ ਚਰਚਾ ਹੋ ਰਹੀ ਹੈ, ਤੇ ਮੈਂ ਸਮਝਦਾ ਹਾਂ ਕਿ ਇੱਦਾਂ ਦਾ ਠੋਸ ਕਾਨੂੰਨ ਜਿਹੜਾ ਬਣੇਗਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇਗੀ, ਕਿਉਂਕਿ ਪਿਛਲੇ ਦਿਨਾਂ 'ਚ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀ ਦਫਾਵਾਂ ਸੀਗੀਆਂ, ਉਹਨਾਂ 'ਚ ਕੋਈ ਐਡੀ ਵੱਡੀ ਸਜ਼ਾ ਨਹੀਂ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਥੋੜ੍ਹੀ ਬਹੁਤ ਰਾਹਤ ਜਾਂ ਰਿਲੀਫ ਜਿਹੜੀ ਹੈ ਉਹਨਾਂ ਨੂੰ ਮਿਲਦੀ ਰਹੀ। ਹੁਣ ਸਾਰੇ ਸ਼ਰਾਰਤੀ ਅਨਸਰਾਂ ਨੂੰ, ਸਾਰੇ ਗੁੰਡਿਆਂ ਨੂੰ ਔਰ ਜਿੰਨੇ ਵੀ ਲੋਕ ਧਰਮਾਂ 'ਚ ਪਾੜ ਪਾਉਣ ਵਾਲੇ ਨੇ ਔਰ ਜਾਂ ਜਿਹੜੇ ਲੋਕ ਧਾਰਮਿਕ ਅਸਥਾਨਾਂ ਦੀ ਜਾਂ ਧਾਰਮਿਕ ਗ੍ਰੰਥਾਂ ਦੀ ਔਰ ਬਿਲਖਸੂਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਵਾਕਿਆਤ ਪੰਜਾਬ ਦੇ ਵਿੱਚ ਹੋਏ ਨੇ, ਉਹਨਾਂ ਨੂੰ ਲੈ ਕੇ ਇਹ ਕਾਨੂੰਨ ਜਿਹੜਾ ਮੈਂ ਸਮਝਦਾ ਹਾਂ ਕਿ ਇੱਕ ਅੱਛਾ ਕਦਮ ਹੈ। ਇਹਦੇ ਨਾਲ ਕਿਤੇ ਨਾ ਕਿਤੇ ਅਸੀਂ ਔਰ ਪੂਰੇ ਪੰਜਾਬ ਦੇ ਲੋਕ ਜਿਹੜੇ ਨੇ, ਉਹ ਇਸ ਗੱਲ ਦੇ ਉੱਤੋਂ ਰਾਹਤ ਮਹਿਸੂਸ ਕਰਨਗੇ ਕਿ ਅਗਰ ਕੋਈ ਬੰਦਾ ਬੇਅਦਬੀ ਕਰਦਾ ਹੈ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਬਗੈਰ ਪਰੋਲ ਦੇ ਜਿਹੜੀ ਲਿਆਉਣ ਦਾ ਕਾਨੂੰਨ ਬਣਾਇਆ ਜਾ ਰਿਹਾ ਹੈ, ਤੇ ਸਾਰੇ ਪੰਜਾਬੀ ਜਿਹੜੇ ਹੈ ਉਹ ਇਹਦਾ ਨਿੱਘਾ ਸਵਾਗਤ ਕਰਦੇ ਜੀ।
ਲੱਗਦਾ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਬੈਠੇਗਾ, ਕਿਉਂਕਿ ਪਹਿਲਾਂ ਜੇਕਰ ਕੋਈ ਬੇਅਦਬੀ ਕਰਦਾ ਸੀ, ਕਹਿੰਦੇ ਸੀ ਉਹ ਮਤਲਬ ਉਸ ਨੂੰ ਦਿਮਾਗੀ ਸੰਤੁਲਨ ਨਹੀਂ ਠੀਕ ਜਾਂ ਉਹਨੂੰ ਕਿਸੇ ਨਾ ਕਿਸੇ
ਦਿਮਾਗੀ ਸਲਤਨਤ ਦੀ ਜਿੱਥੇ ਤੱਕ ਗੱਲ ਹੈ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਜਿਨ੍ਹਾਂ ਦਾ ਦਿਮਾਗੀ ਸੰਤੁਲਨ ਖਰਾਬ ਹੈ, ਉਹ ਕਿਸੇ ਦੇ ਘਰ 'ਚ ਕਾਹਤੇ ਨਹੀਂ ਵੜ ਜਾਂਦੇ, ਕਿਸੇ ਦੇ ਸ਼ੋਰੂਮ 'ਚ ਕਾਹਤੇ ਨਹੀਂ ਵੜ ਜਾਂਦੇ, ਉਹ ਸਿਰਫ ਗੁਰੂ ਦੇ ਘਰ ਹੀ ਕਿਉਂ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੇ ਆ? ਤੇ ਇੱਕ ਤਾਂ ਇੱਕ ਬਹਾਨਾ ਹੈ ਔਰ ਇਸ ਬਹਾਨੇ ਨੂੰ ਬਣਾ ਕੇ ਉਹ ਸਮਝਦੇ ਨੇ ਕਿ ਅਸੀਂ ਕਾਨੂੰਨ ਦੇ ਸ਼ਿਕੰਜੇ ਤੋਂ ਬਚ ਜਾਵਾਂਗੇ।
ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਕਿਤੇ ਨਾ ਕਿਤੇ ਇਸ ਕਾਨੂੰਨ ਦੇ ਬਣਨ ਤੋਂ ਬਾਅਦ ਜਦ ਇੱਕ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ ਤੇ ਬੇਅਦਬੀਆਂ ਦੇ ਉੱਤੇ ਬੜੀ ਹੱਦ ਤੱਕ ਜਿਹੜੀ ਹੈ ਉਹ ਰੋਕ ਲਗਾਈ ਜਾ ਸਕਦੀ।
ਲੱਗਦਾ ਕਿ ਆਮ ਲੋਕਾਂ ਨੂੰ ਵੀ ਇਸ ਦੇ ਬਾਰੇ ਜਿਹੜੀ ਆਵਾਜ਼ ਚੱਕਣੀ ਚਾਹੀਦੀ ਹੈ ਕਿ ਕਾਨੂੰਨ ਜਿਹੜਾ ਹੁਣ ਪਾਸ ਹੋਣਾ ਚਾਹੀਦਾ ਤੇ ਇੱਥੇ ਸਾਰੀਆਂ ਪਾਰਟੀਆਂ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆ, ਬਿਨਾਂ ਕਿਸੇ ਆਪਣੇ ਰਾਜਨੀਤਿਕ।
ਦੇਖੋ, ਸਾਰੀ ਸਿਆਸੀ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬੇਅਦਬੀ ਕਾਨੂੰਨ ਦੇ ਉੱਤੇ ਇਹ ਚਰਚਾ ਤਾਂ ਹੋਣੀ ਚਾਹੀਦੀ ਹੈ ਕਿ ਕਾਨੂੰਨ ਨੂੰ ਹੋਰ ਸਖਤ ਕਿੱਦਾਂ ਬਣਾਇਆ ਜਾਏ, ਕਾਨੂੰਨ ਨੂੰ ਵਧੀਆ ਢੰਗ ਦੇ ਨਾਲ ਅਪਲਾਈ ਕਿੱਦਾਂ ਕੀਤਾ ਜਾਵੇ ਔਰ ਕਾਨੂੰਨ ਦੇ ਦਾਇਰੇ 'ਚ ਜਿਨ੍ਹਾਂ ਲੋਕਾਂ ਦੇ ਉੱਤੇ ਮੁਕੱਦਮੇ ਦਰਜ ਹੋਣਗੇ ਉਹਨੂੰ ਬਿਲਕੁਲ ਸਵੱਛਤਾ ਦੇ ਨਾਲ ਕਿ ਬਈ ਜਿਹੜਾ ਮੁਲਜ਼ਮ ਹੈ ਉਹਦੇ ਖਿਲਾਫ ਹੀ ਮੁਕੰਮਲ ਕਾਰਵਾਈ ਜਿਹੜੀ ਹੈ ਹੋਏਗੀ, ਕਾਨੂੰਨ ਦਾ ਕਦੀ ਵੀ ਦੁਰਉਪਯੋਗ ਵੀ ਨਾ ਹੋਵੇ ਔਰ ਕਾਨੂੰਨ ਦੇ ਸ਼ਿਕੰਜੇ 'ਚ ਜਦ ਬੇਅਦਬੀ ਕਰਨ ਵਾਲਾ ਬੰਦਾ ਆ ਜਾਏ ਤੇ ਉਹਨੂੰ ਫਿਰ ਭੱਜਣ ਦਾ ਰਸਤਾ ਜਿਹੜਾ ਉਹ ਨਹੀਂ ਮਿਲਣਾ ਚਾਹੀਦਾ। ਇਹਦੇ ਉੱਤੇ ਸਰਬਸੰਮਤੀ ਦੇ ਨਾਲ ਸਾਰੀ ਸਿਆਸੀ ਜਮਾਤਾਂ ਨੂੰ ਜਿਹੜੀ ਹੈ ਉਹ ਪੰਜਾਬ ਸਰਕਾਰ ਦਾ ਵਿਧਾਨ ਸਭਾ 'ਚ ਸਾਥ ਦੇਣਾ ਚਾਹੀਦਾ ਹੈ।
ਫੈਸਲਾ ਸਹੀ ਹੈ ਪੰਜਾਬ ਸਰਕਾਰ?
ਫੈਸਲਾ ਬਿਲਕੁਲ ਸਹੀ ਹੈ, ਸਵਾਗਤਯੋਗ ਹੈ। ਔਰ ਮੈਂ ਇਹਦੇ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪਿਛਲੇ ਚੰਦ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਗਊ ਹੱਤਿਆ ਦੇ ਮਾਮਲੇ ਜਿਹੜੇ ਇੱਕ ਵਾਰ ਫਿਰ ਸਾਹਮਣੇ ਆਏ ਹੈ, ਫਗਵਾੜੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਦੇ ਨਾਲ ਨਾਲ ਇਹਦੇ ਉੱਤੇ ਵੀ ਇੱਕ ਸਖਤ ਪ੍ਰਾਵਧਾਨ ਲੈ ਕੇ ਆਏ ਕਿ ਜਿਹੜੇ ਲੋਕ ਪੈਸਾ ਕਮਾਉਣ ਦੇ ਚੱਕਰ 'ਚ ਧਰਮਾਂ ਦੀ ਆਸਥਾ ਨਾਲ ਖਿਲਵਾੜ ਕਰਦੇ ਨੇ ਔਰ ਫਿਰ ਜਿਹੜੇ ਇੱਕ ਦੋ ਧਰਮਾਂ ਨੂੰ ਆਪਸ 'ਚ ਲੜਾਉਣ ਦੀ ਸਾਜ਼ਿਸ਼ ਰਚਦੇ ਨੇ, ਤੇ ਕਿਤੇ ਨਾ ਕਿਤੇ ਉਹਦੇ ਉੱਤੇ ਵੀ ਨੱਥ ਪਾਉਣ ਦੀ ਜਿਹੜੀ ਹੈ ਬਹੁਤ ਸਖਤ ਜ਼ਰੂਰਤ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।